i ਜੀ ਇੱਕ ਮਿੰਟ ਸਰ ਖੜੇ ਵੀ ਖੜੇ ਰਹੋ ਅਮਨ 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 ਬੈਕ ਬੈਕ ਬੈਕ

ਜਸਟਿੰਟ ਜੀ ਡੂਰਿੰਗ ਦਿਸ ਮੰਥ 18th ਆਫ ਦਿਸ ਮੰਥ ਸਾਨੂੰ ਇਹ ਇਤਲਾਹ ਮਿਲੀ ਸੀਗੀ ਜਿਦੇ ਵਿੱਚ ਮਿਸਟਰ ਸਤਪਾਲ ਮੋੜ ਨੂੰ ਇੰਟਰਨੈਸ਼ਨਲ ਕਾਲਸ ਆਈ ਸੀਗੀ ਉਹਨਾਂ ਦੇ ਫੋਨ WhatsApp ਤੇ ਤੇ ਉਹਦੇ ਤਹਿਤ ਅਸੀਂ ਇੱਕ FIR ਲਾਂਚ ਕੀਤੀ ਤਪਾ ਥਾਣੇ ਦੇ ਵਿੱਚ ਅੰਡਰ ਦੀ ਰਿਲੇਵੈਂਟ ਸੈਕਸ਼ਨਸ ਤੇ ਐਕਸਟਰਸ਼ਨ ਦੀ ਕਾਲ ਆਈ ਸੀ ਕਿ 50 ਲੱਖ ਦੀ ਫਿਰੋਤੀ ਦੀ ਮੰਗ ਉਹਨਾਂ ਤੋਂ ਕੀਤੀ ਗਈ ਸੀਗੀ। ਉਹਦੇ ਵਿੱਚ ਸਾਡੀ ਟੀਮ ਅੰਡਰ ਦੀ ਸੁਪਰਵੀਜ਼ਨ ਆਫ ਐਸਪੀ ਡੀ ਸੰਦੀਪ ਮਾਨੜ ਜੀ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਡੀਐਸਪੀ ਤਪਾ ਮਾਨਵਜੀਤ ਸਿੰਘ ਇਨਚਾਰਜ ਸੀ ਇਹ ਬਲਜੀਤ ਸਿੰਘ ਐਸਐਚਓ ਹਸੈਣਾ ਜਗਜੀਤ ਸਿੰਘ ਜੀ ਐਂਡ ਐਸਐਚਓ ਤਪਾ ਉਹਨਾਂ ਦੀ ਸਾਰੀ ਟੀਮਸ ਐਂਡ ਵਿਦ ਆਰ ਟੈਕਨੀਕਲ ਐਂਡ ਸਾਈਬਰ ਦੀ ਜੋ ਸਾਡੀ ਟੀਮਸ ਹੈ ਉਹ ਲੱਗ ਗਈ ਸੀਗੀ। ਤੇ ਬਰਨਾਲਾ ਪੁਲਿਸ ਨੂੰ ਅੱਛੀ ਉਪਲਬਧੀ ਮਿਲੀ ਇਸੇ ਮਹੀਨੇ ਦੇ ਵਿੱਚ ਵਿੱਚ ਅਸੀਂ 20 ਡੇਜ਼ ਅਰਾਊਂਡ ਅਸੀਂ ਇਹ ਟ੍ਰੇਸ ਕਰ ਲਿਆ ਹੈਗਾ ਸਾਰਾ ਕੁਝ ਇਹਦੇ ਵਿੱਚ ਅਸੀਂ ਪਹਿਲਾਂ 3 ਬੰਦੇ ਫੜੇ ਸੀ ਗੁਰਦੀਪ ਸਿੰਘ ਨਿਰਮਲ ਸਿੰਘ ਗੁਰਤੇਜ ਸਿੰਘ ਇਹ ਤਿੰਨੋਂ ਹੀ ਮੋੜ ਜਿੱਥੋਂ ਦੇ ਜਿਸ ਪਿੰਡ ਦੇ ਉਹ ਰਹਿਣ ਵਾਲੇ ਆ ਜਿਨ੍ਹਾਂ ਨੂੰ ਥ੍ਰੈਟ ਕਾਲ ਜੋ ਵਿਕਟਮ ਹੈਗੇ ਉਹਦੇ ਹੀ ਪਿੰਡ ਦੇ ਰਹਿਣ ਵਾਲੇ ਆ ਇਹਦੇ ਵਿੱਚ ਜਿਹੜਾ ਗੁਰਦੀਪ ਸਿੰਘ ਆ ਉਹਦੇ ਤੇ ਇੱਕ ਪਰਚਾ ਤੇ ਗੁਰਤੇਜ ਤੇ ਪਹਿਲਾਂ ਦੋ ਪਰਚੇ ਦਰਜ ਨੇ ਇਹਨਾਂ ਦੇ ਕ੍ਰਿਮੀਨਲ ਪਾਸਟ ਹੈਗਾ ਇਹਨਾਂ ਨੂੰ ਅਸੀਂ ਹਿਰਾਸਤ ਚਲਿਆ ਤੇ ਅੱਗੇ ਜਦੋਂ ਲੀਡਸ ਮਿਲੀ ਸਾਨੂੰ ਤੇ ਅਸੀਂ ਦੋ ਬੰਦੇ ਹੋਰ ਅਰੈਸਟ ਕੀਤੇ ਜੋ ਕਿ ਮੌਕੇ ਦੇ ਰਹਿਣ ਵਾਲੇ ਆ ਜਗਸੀਰ ਸਿੰਘ ਤੇ ਗੁਰਵੀਰ ਸਿੰਘ ਉਹ ਤੋਂ ਬਾਅਦ ਜਦੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਕੀਤੀ ਤੇ ਸਾਨੂੰ ਹੋਰ ਰਿਵਿਲੇਸ਼ਨਸ ਮਿਲੇ ਕਿ ਭਈ ਜਿਹੜਾ ਕਿ ਨੈਟਵਰਕ ਹੈਗਾ ਉਹਦੇ ਵਿੱਚ ਕੁਝ ਬੰਦੇ ਜੋ ਜੇਲ੍ਹ ਦੇ ਵਿੱਚ ਲੌਂਚਡ ਹੈ ਅਲੱਗ-ਅਲੱਗ ਜੇਲਾਂ ਦੇ ਵਿੱਚ ਉੱਥੋਂ ਵੀ ਇਹਨਾਂ ਨੂੰ ਇਹਨਾਂ ਦੇ ਕਨੈਕਸ਼ਨਸ ਦੇ ਵਿੱਚ ਸੀਗੇ ਜੋ ਕਿ ਇਸ ਕੇਸ ਦੇ ਵਿੱਚ ਇਨਵੋਲਡ ਹੋ ਸਕਦੇ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਆਏ ਨੇ ਤੇ ਫਿਰ ਜੋ ਹਾਲ ਕੀ ਘੜੀ ਸਾਡੇ ਕੋਲ ਬਰਾਮਦਗੀ ਇਹਨਾਂ ਤੋਂ ਹੋਈ ਹੈ ਤਿੰਨ ਅਸਲੇ ਜੋ ਕਿ ਪੱਤੀ ਬੋਰ ਪਿਸਟਲ ਹੈਗੇ ਉਹ ਤੇ ਨਾਲ 9 ਲਾਈਵ ਕਾਰਟ੍ਰਿਜਸ ਇੱਕ ਸਵਿਫਟ ਗੱਡੀ ਤੇ ਇੱਕ ਮੋਟਰਸਾਈਕਲ ਅਸੀਂ ਰਿਕਵਰ ਕਰ ਚੁੱਕੇ ਹਾਂ ਇਹਨਾਂ ਦੇ ਮੋਬਾਈਲਸ ਵਗੈਰਾ ਵੀ ਜੋ ਸਾਡੇ ਕੋਲ ਮਿਲ ਰਹੇ ਹੈਗੇ ਉਹਨਾਂ ਨੂੰ ਸਾਈਬਰ ਫੋਰੈਂਸਿਕਸ ਕਰਾ ਰਹੇ ਹਾਂ ਅਸੀਂ ਇਹ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਫੜੇ ਇਹਨਾਂ ਦੇ ਵਿੱਚੋਂ ਕੁਝ ਦਾ ਪਾਸਟ ਕ੍ਰਿਮੀਨਲ ਹੈਗਾ ਜੋ ਕਿ ਸਾਨੂੰ ਪਤਾ ਲੱਗ ਚੁੱਕਿਆ ਹੈ ਤੇ ਅਲੱਗ-ਅਲੱਗ ਜੇਲਾਂ ਦੇ ਵਿੱਚ ਰਹਿ ਕੇ ਆਏ ਆ ਤੇ ਉਹਨਾਂ ਤੋਂ ਵੀ ਜੋ ਇਹਨਾਂ ਦਾ ਕਹਿਣਾ ਹੈਗਾ ਕਿ ਉੱਥੇ ਰਹਿਣ ਦੇ ਨਾਲ ਵੀ ਇਹਨਾਂ ਦੇ ਕ੍ਰਿਮੀਨਲ ਕਨੈਕਸ਼ਨਸ ਬਣੇ ਤੇ ਇਹ ਵੀ ਅਸੀਂ ਗੌਰ ਕਰ ਰਹੇ ਆਂ ਵੀ ਜਿਹੜੇ ਫੋਨਸ ਵਗੈਰਾ ਅਗਰ ਇਹਨਾਂ ਨੂੰ ਕੋਈ ਕਾਲਸ ਆਈਆਂ ਉਹ ਕਿੱਥੋਂ ਆਈ ਕੌਣ ਯੂਜ਼ ਕਰ ਰਿਹਾ ਸੀਗਾ ਕਿ ਉਹ ਜੇਲ੍ਹ ਦੇ ਵਿੱਚੋਂ ਸੀਗੀ that is being examined। ਹਾਲ ਕੀ ਗੱਡੀ ਜਿਹੜਾ ਆ ਰਿਹਾ ਹੈ ਜੀ ਫਿਰੋਤੀ ਦੀ ਕਾਲ ਆਈ ਸੀ ਕਿ 데ਰ ਸਿੰਘ ਵੀ ਲੱਕੀ ਪਟਿਆਲ ਨੇ ਕੀਤੀ ਸੀ ਤਾਂ ਤੋਂ ਕਿਸ-ਕਿਸ ਗੈਂਗ ਨਾਲ ਇਹਨਾਂ ਦਾ ਹੈਗਾ ਰਿਲੇਸ਼ਨ ਉਹ ਅਸੀਂ ਇਸਟੈਬਲਿਸ਼ ਕਰਾਂਗੇ। ਵੀ ਅਸੀਂ ਲੈ ਕੇ ਆਏ ਆ ਜੀ ਜੇਲ੍ਹ ਦੇ ਵਿੱਚੋਂ ਉਹਨਾਂ ਦੇ ਵਿੱਚ ਹੈਗਾ ਇਹ ਲਵਪ੍ਰੀਤ ਸਿੰਘ ਹੈ ਉਹਦੇ ਤੇ ਪਹਿਲਾਂ 11 ਪਰਚੇ ਆ ਇੱਕ ਗੁਰਪ੍ਰੀਤ ਸਿੰਘ ਹੈ 4 ਪਰਚੇ ਆ ਇੱਕ ਹੋਰ ਗੁਰਪ੍ਰੀਤ ਜਿਹਦੇ ਤੇ 9 ਪਰਚੇ ਆ ਇਹ ਅਲੱਗ-ਅਲੱਗ ਜੇਲ੍ਹ ਦੇ ਵਿੱਚ ਬੰਦ ਨੇ ਪਟਿਆਲਾ ਮੁਕਸਰ ਸ਼੍ਰੀ ਮੁਕਸਰ ਸਾਹਿਬ ਤੇ ਫਰੀਦਕੋਟ ਉੱਥੋਂ ਅਸੀਂ ਲੈ ਕੇ ਆਏ ਹਾਂ ਉਹ ਜਿਲ੍ਹਿਆਂ ਤੋਂ ਹਾਂ ਜੀ ਗੁਰਦੀਪ ਹੈ ਗੁਰਤੇਜ ਹੈ ਇਹਨਾਂ ਦੇ ਤੋਂ ਸਾਡੇ ਇੱਥੇ ਹੈਗੇ ਜੀ ਪਰਚੇ ਦਰਜ ਇਹ ਸਨਾਚਿੰਗ ਦਾ ਪਰਚਾ ਦਰਜ ਇਹਨਾਂ ਦੇ ਆਰ ਵੀ ਨੇ ਦੋਨੋਂ ਜਣੇ ਨੇ ਨੇ ਇਹ ਜੀ ਕੰਟਰੀ ਮੇਡ ਵੈਪਨ ਇਲੀਗਲ ਵੈਪਨ ਹੈਗਾ ਹਾਂ ਜੀ ਜੀ ਗੈਂਗਸਟਰ ਹੈਗਾ ਜੀ ਜੀ ਅਬੀ ਜੋ ਪਤਾ ਲੱਗਿਆ ਹੈ ਬਾਹਰ ਹੈਗਾ ਜੀ ਸਰ ਅਗਲੀ ਕਾਰਵਾਈ ਸੀ ਇਨ ਦਾ ਰਿਮਾਂਡ ਲੈ ਲਿਆ ਹੈਗਾ ਐਂਡ ਦੇ ਵਿਲ ਬੀ ਵਿਦ ਅਸ ਫਾਰ ਦੀ ਨੈਕਸਟ 3 ਡੇਸ ਤੇ ਅਸੀਂ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਸਾਰੇ ਟੈਕਨੀਕਲੀ ਵੀ ਅਸੀਂ ਐਵਿਡੈਂਸ ਇਸਟੈਬਲਿਸ਼ ਕਰਕੇ ਦੇ ਹੈਵ ਬੀਨ ਬੁਕਡ ਐਂਡ ਵਿਲ ਬਰਾਉਟ ਟੂ ਜਸਟਿਸ ਜੀ ਅਸੀਂ ਕਹਿੰਨੇ ਜੋ ਵੀ ਕ੍ਰਾਈਮ ਹੁੰਦਾ ਉਹਨੂੰ ਛੁਪਾਓ ਨਾ ਸਾਡੇ ਤੱਕ ਲੈ ਕੇ ਆਓ ਅਸੀਂ ਪਿੱਛੇ ਸੀ ਵੀ ਇੱਕ ਫਿਰੋਤੀ ਦਾ ਇਦਾਂ ਹੀ ਮਾਮਲਾ ਸਾਹਮਣੇ ਆਇਆ ਸੀਗਾ ਉਹ ਵੀ ਅਸੀਂ ਟ੍ਰੇਸ ਕਰ ਲਿਆ ਸੀਗਾ ਬੰਦੇ ਵੀ ਅਰੈਸਟ ਹੋਏ ਸਾਰਾ ਮਾਮਲਾ ਕਲੀਅਰ ਹੋਇਆ ਇਹ ਵੀ ਸਾਡੇ ਕੋਲ ਆਇਆ ਤੇ ਇਹ ਵੀ ਅਸੀਂ ਟ੍ਰੇਸ ਕਰ ਲਿਆ ਬੰਦੇ ਅਰੈਸਟ ਵੀ ਹੋ ਗਏ ਤੇ ਜਰੂਰ ਸਾਡੀ ਟੀਮ ਬਹੁਤ ਕਾਬਿਲ ਹੈਗੀ ਤੇ ਜੋ ਵੀ ਕ੍ਰਾਈਮ ਹੁੰਦਾ ਆਲਮੋਸਟ ਸਾਰਾ ਸਾਰਾ ਸਾਡਾ ਟ੍ਰੇਸਡ ਹੈ ਵਿਥਿਨ ਦੀ ਬੈਸਟ ਪੋਸੀਬਲ ਟਾਈਮ ਪੋਸੀਬਲ ਜੀ ਟੋਟਲ ਅਸੀਂ 8 ਨਾਮਿਨੇਟ ਕਰਕੇ ਤੇ ਲੈ ਕੇ ਆਏ ਇਸ ਕੇ ਇਸ ਤਰੀਕੇ